ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman Boutique ਦੇ ਉੱਪਰ। ਤੇ ਅੱਜ ਆਪਾਂ ਸੂਟ ਤੇ ਕਢਾਈ ਕਰ ਰਹੇ ਹਾਂ, ਜਿਹੜਾ ਹੈਗਾ ਪਸ਼ਮੀਨੇ ਦਾ ਸੂਟ, ਲਾਈਟ ਗ੍ਰੇ ਕਲਰ ਹੈ ਇਹਦਾ। ਤੇ ਇਹਦੇ ਉੱਪਰ ਆਪਾਂ ਤਿੰਨ ਕਲਰ ਦੇ ਫੁੱਲ ਪਾਵਾਂਗੇ ਤੇ ਇੱਕ ਨਾਲ ਦਾ ਹੀ ਗ੍ਰੇ ਕਲਰ ਹੈ ਜਿਹਦੇ ਉਹਦੇ ਆਪਾਂ ਡੋਟਸ ਪਾਵਾਂਗੇ, ਜਿਵੇਂ ਤੁਹਾਨੂੰ ਆਹ ਫੁੱਲ ਦਿਸ ਰਿਹਾ ਉਹੀ ਵਾਲਾ। ਤੇ ਇਹ ਵਾਲਾ ਜਿਹੜਾ ਫੁੱਲ ਹੈ ਆਪਾਂ ਨੇ ਇਸ ਤਰ੍ਹਾਂ ਫੁੱਲ ਟਾਂਕੇ ਦੇ ਉੱਪਰ ਬਣਾਉਣਾ ਗਾ, ਗੋਲ ਘੁਮਾ ਕੇ ਫਰੇਮ ਨੂੰ। ਇਸ ਤਰ੍ਹਾਂ ਆਪਾਂ ਕੱਲੀ ਕੱਲੀ ਪੱਤੀ ਵੱਡਾ ਟਾਂਕਾ ਫੁੱਲ 'ਤੇ ਕਰਕੇ ਮਸ਼ੀਨ ਉਹਦੇ ਨਾਲ ਆਪਾਂ ਬਣਾਵਾਂਗੇ। ਬਸ ਹਲਕਾ ਜਿਹਾ ਆਪਾਂ ਨੇ ਫਰੇਮ ਨੂੰ ਘੁਮਾਉਣਾ ਅਤੇ ਇਹ ਸਿੰਗਲ ਟਾਂਕੇ ਦਾ ਹੀ ਫੁੱਲ ਬਣ ਜਾਂਦਾ, ਇੱਕ ਵਾਰ 'ਚ ਹੀ ਫੁੱਲ ਦਾ ਜਿਹੜੀ ਪੱਤੀ ਆ ਉਹ ਤਿਆਰ ਹੋ ਜਾਂਦੀ ਆ। ਅਤੇ ਇਸ ਤਰ੍ਹਾਂ ਇਹਦੀਆਂ ਪੰਜ ਪੱਤੀਆਂ ਨੇ, ਪੰਜ ਪੱਤੀਆਂ ਦਾ ਫਲਾਵਰ ਹੈ ਇਹ। ਅਤੇ ਇੱਕ ਇਹਦੇ ਵਿੱਚ ਆਪਾਂ ਨੇ ਯੈਲੋ ਕਲਰ ਪਾਇਆ, ਇੱਕ ਪਿੰਕ ਅਤੇ ਇੱਕ ਪੀਚ। ਜਿਹੜਾ ਯੈਲੋ ਕਲਰ ਆ ਉਹ ਮਤਲਬ ਮਹਿੰਦੀ ਆ ਜਾਂ ਯੈਲੋ ਕਲਰ ਹੁੰਦਾ, ਜਿਹੜਾ ਮਿੱਠਾ ਜਿਹਾ ਯੈਲੋ ਹੁੰਦਾ, ਉਹ ਵਾਲਾ ਯੈਲੋ ਕਲਰ ਹੈ, ਡਾਰਕ ਯੈਲੋ ਕਲਰ ਨਹੀਂ ਹੈਗਾ ਇਹ। ਅਤੇ ਬਹੁਤ ਸੋਹਣਾ ਕਲਰ ਲੱਗਦਾ। ਅਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਐਂਡ 'ਤੇ ਤੁਹਾਨੂੰ ਸਾਰਾ ਕਲਰ ਦਾ ਵੀ ਪਤਾ ਲੱਗ ਜੂਗਾ ਵੀ ਕਿਵੇਂ ਕਿਵੇਂ ਦੇ ਆਪਣੇ ਕਲਰ ਬਣਾਏ ਨੇ, ਅਤੇ ਫੁੱਲਾਂ ਦੀ ਸ਼ੇਪ ਦਾ ਵੀ ਪਤਾ ਲੱਗੂਗਾ ਵੀ ਫੁੱਲ ਆਪਾਂ ਨੇ ਕਿਵੇਂ ਦੇ ਬਣਾਏ ਨੇ। ਅਤੇ ਇਹਦੇ ਵਿੱਚ ਆਪਾਂ ਦੋ ਫੁੱਲ, ਇੱਕ ਫੁੱਲ ਉੱਪਰ ਬਣਾਇਆ ਅਤੇ ਇੱਕ ਇਹ ਗੋਲ ਫੁੱਲ ਬਣਾਇਆ। ਇਹ ਆਪਾਂ ਨੇ ਤਿੰਨ ਤਿੰਨ ਪੱਤੀਆਂ ਵਾਲਾ ਫੁੱਲ ਜਿਹੜਾ ਆਪਾਂ ਬਣਾਉਂਦੇ ਹੁੰਦੇ ਹਾਂ, ਛੋਟਾ ਫੁੱਲ ਬਣਾਇਆ ਇਹ ਉੱਪਰਲੀ ਸਾਈਡ, ਅਤੇ ਤਿੰਨ ਕਲਰ ਪਾਏ ਨੇ। ਜਿਹੜੀਆਂ ਭੈਣਾਂ ਨੇ ਵੀ ਕਢਾਈ ਸਿੱਖਣੀ ਆ ਉਹ ਇਸ ਤਰ੍ਹਾਂ ਆਪਣੀ ਵੀਡੀਓ ਦੇਖ ਕੇ ਕਢਾਈ ਸਿੱਖ ਸਕਦੇ ਨੇ। ਅਤੇ ਬਾਕੀ ਜੇ ਕੋਈ ਸਮਝ ਨਾ ਲੱਗੇ ਤਾਂ ਕਮੈਂਟ ਕਰਕੇ ਆਪਾਂ ਨੂੰ WhatsApp 'ਤੇ ਤੁਸੀਂ ਨੰਬਰ ਆਪਣਾ ਹੈਗਾ ਉਹਦੇ 'ਤੇ ਪੁੱਛ ਸਕਦੇ ਹੋ। ਅਤੇ ਹੁਣ ਇਹ ਆਪਾਂ ਪਾ ਰਹੇ ਹਾਂ ਪੀਚ ਕਲਰ, ਪਿੰਕ, ਪੀਚ ਅਤੇ ਯੈਲੋ, ਤਿੰਨ ਕਲਰ ਦੇ ਫੁੱਲ ਬਣਾਏ ਨੇ ਆਪਾਂ ਨੇ। ਅਤੇ ਪੂਰੀ ਵੀਡੀਓ ਦੇਖਿਓ, ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਨੇ ਕਿਵੇਂ ਕਿਵੇਂ ਆਪਾਂ ਇਹ ਫੁੱਲ ਤਿਆਰ ਕਰੇ ਨੇ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰਿਓ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਆਪਾਂ ਅੱਗੇ ਤੋਂ ਵੀ ਹੋਰ ਐਵੇਂ ਦੀਆਂ ਵੀਡੀਓਜ਼ ਲੈ ਕੇ ਆਵਾਂਗੇ। ਅਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਵਰਕ ਆਪਣਾ ਕਿਵੇਂ ਦਾ ਲੱਗਿਆ। ਅਤੇ ਬਾਕੀ ਜੇ ਕੋਈ ਗੱਲ ਦੀ ਮਤਲਬ ਪੁੱਛਣੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।